ਵੱਡੀ ਖਬਰ ਸਵੇਰੇ ਸਵੇਰੇ ਹਾਦਸੇ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਜਲੰਧਰ ਦੇ ਪਠਾਨਕੋਟ ਬਾਈਪਾਸ ਰਾਏਪੁਰ ਬੱਲਾਂ ਜਾਂਦੇ ਰੋਡ ਤੇ ਇੱਕ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਥਾਰ ਵਾਲਾ ਬਹੁਤ ਜ਼ਿਆਦਾ ਸਪੀਡ ਨਾਲ ਦੱਸਿਆ ਜਾ ਰਿਹਾ ਹੈ ਕਿ ਆਉਂਦਾ ਪਿਆ ਸੀ। ਮੌਕੇ ਤੇ ਚਸ਼ਮਦੀਦ ਨਿੰਬੂ ਲੈਮਨ ਵਾਲੇ ਸ਼ਬੀਲੇ ਨੇ ਦੱਸਿਆ ਹੈ ਕਿ ਐਕਸੀਡੈਂਟ ਬਹੁਤ ਹੀ ਜ਼ਿਆਦਾ ਭਿਆਨਕ ਸੀ, ਗਨੀਮਤ ਇਹ ਰਹੀ ਕਿ ਜਾਨ ਬਚ ਗਈ। ਥਾਰ ਦੇ ਵਿੱਚ ਦੋ ਵਿਅਕਤੀ ਮੌਜੂਦ ਸਨ, ਜਿਨ੍ਹਾਂ ਦੇ ਵਿੱਚ ਇੱਕ ਵਿਅਕਤੀ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਐਕਸੀਡੈਂਟ ਬਾਰੇ ਗੱਲਬਾਤ ਕਰਦਿਆਂ ਥਾਣਾ ਮਕਸੂਦਾਂ ਦੇ ਸਬ ਇੰਸਪੈਕਟਰ ਸੁਖਵਿੰਦਰ ਸਿੰਘ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ।
ਕਿੱਦਾਂ ਹੋਇਆ?
सर, पठानकोट से उधर थार गाड़ी आ रही थी, पिकअप बिलोरो, तो उधर से वो डिवाइडर चढ़ी, उधर से पिकअप आ रही थी, पिकअप आ रही थी, पिकअप वाले में बजी, गाड़ी पलटी लिया, पिकअप में बज गई, पिकअप वाले ने साथ जो कार आ रही थी उसमें भी बज गई।
ਨਹੀਂ, ਇਹ ਐਕਸੀਡੈਂਟ ਹੋਇਆ ਕਿੱਦਾਂ? ਓਵਰ ਸਪੀਡ ਸੀ ਗੱਡੀ?
ओवर स्पीड थी, जो थार गाड़ी आ रही थी वो ओवर स्पीड थी।
थार गाड़ी ओवर स्पीड थी?
हाँ, ओवर स्पीड थे।
ਤੇ
थार के साथ हुआ पहले?
थार के साथ हुआ है।
थार किस साइड से आ रही थी ये?
थार आ रही थी पठानकोट से।
अच्छा।
ਮੌਕੇ ਤੋਂ ਕਿੰਨੇ ਲੋਕ ਸੀਗੇ ਇੱਥੇ?
और ये
ਕਿੰਨੇ ਜਾਣੇ ਸੀਗੇ ਇਹਦੇ ਵਿੱਚ ਗੱਡੀ 'ਚ?
मौके पे तो गाड़ी में तो थार गाड़ी में थे दो बंदे सीगे, बाकी जो पिकअप छोटा कार है उसमें तीन से, बाकी बिलोरो पिकअप में तीन बंदे सीगे जी।
ਤੇ ਕਿਸੇ ਦੀ ਜਾਨ ਬ- ਨੁਕਸਾਨ ਤਾਂ ਨਹੀਂ ਹੋਇਆ?
ਮੌਤ ਤਾਂ ਨਹੀਂ ਹੋਇਆ ਕਿਸੇ ਦਾ?
बाकी किसी को नुकसान नहीं हुआ। जो थार गाड़ी था उसमें का एक बंदा सीरियस है, बाकी सबका बचाव है।
क्या नाम है आपका?
मेरा नाम छबीले है जी, छबीले।
ਠੀਕ ਨਾ।
ਮੈਂ ਸਬ ਇੰਸਪੈਕਟਰ ਸੁਖਵਿੰਦਰ ਸਿੰਘ, ਥਾਣਾ ਮਕਸੂਦਾਂ, ਜਲੰਧਰ ਤੋਂ।
ਤੇ ਸਰ, ਇਹ ਜਿਹੜਾ ਐਕਸੀਡੈਂਟ ਹੋਇਆ ਹੈ, ਇਹ ਐਕਸੀਡੈਂਟ ਕਿਵੇਂ ਹੋਇਆ, ਕੀ ਕਾਰਨ ਰਿਹਾ ਇਹਦਾ?
ਤੇ ਕਾਰਨ ਇਹ ਸੀ, ਜਿਹੜੀ ਗੱਡੀ ਆ ਰਹੀ ਸੀ ਰੋਂਗ ਸਾਈਡ ਥਾਰ ਗੱਡੀ, ਇੱਧਰੋਂ ਗੱਡੀਆਂ ਸ਼ਹਿਰ ਵੱਲੋਂ ਦੋ ਗੱਡੀਆਂ ਜਾ ਰਹੀਆਂ ਸੀ, ਇਹਨਾਂ ਆਪਸ ਵਿੱਚ ਜਿਹੜਾ ਐਕਸੀਡੈਂਟ ਵੱਜ ਗਈਆਂ।
ਤੇ ਕੋਈ ਜਾਨੀ ਨੁਕਸਾਨ ਵੀ ਹੋਇਆ ਹੈ?
ਜਾਨੀ ਨੁਕਸਾਨ ਦੋ, ਦੋ ਗੱਡੀਆਂ ਥਾਰ ਵਾਲੇ ਨੂੰ ਤੇ ਜਿਹੜਾ ਮਹਿੰਦਰਾ ਪਿੱਕ ਵਾਲਾ ਉਹਨਾਂ ਦੇ ਸ- ਸੱਟਾਂ ਲੱਗੀਆਂ ਨੇ ਤੇ ਬਾਕੀ ਇਹ ਤਾਂ ਉੱਦਾਂ ਠੀਕ ਠਾਕ ਨੇ।
ਕੁਝ ਬੱਚੇ ਵਗੈਰਾ ਵੀ ਸੀਗੇ ਸਰ ਗੱਡੀ ਦੇ ਵਿੱਚ ਨਾਲ?
ਗੱਡੀਆਂ
ਨਹੀਂ, ਬੱਚੇ ਨਹੀਂ ਸੀ ਆ ਕੋਈ।
ਗੱਡੀਆਂ ਤੇ ਨੇ ਜਲੰਧਰ ਨੰਬਰ ਹੀ ਨੇ ਜਾਂ ਫਿਰ ਬਾਹਰੋਂ?
ਨਹੀਂ ਨਹੀਂ, ਇੱਕ ਜੇ ਐਂਡ ਕੇ ਦੀ ਆ ਤੇ ਇੱਕ ਦੂਸਰੀ ਗੱਡੀ ਆ ਗੁਰਦਾਸਪੁਰ ਦਾ ਨੰਬਰ ਆ।
ਤੇ ਇੱਕ ਜਲੰਧਰ ਦੀ ਹੈ ਤੇ ਥਾਰ ਜਲੰਧਰ ਨੰਬਰ ਨਹੀਂ ਹੈਗਾ।
ਇਹਦਾ ਥਾਰ ਦਾ ਨੰਬਰ ਨਹੀਂ ਹੈ ਕੋਈ। ਨੰਬਰ ਨਹੀਂ।
ਤੇ ਇਹ ਸੀਰੀਅਸ ਹੈ ਕੋਈ ਇਹਨਾਂ ਚੋਂ?
ਆਹ ਜਿਹੜਾ ਥਾਰ ਵਾਲੇ ਬੰਦਾ ਇੱਕ ਇਹਨਾਂ ਸੀਰੀਅਸ।
ਤੇ ਕਿੰਨੇ ਬੰਦੇ ਟੋਟਲ ਸੀਗੇ?
ਟੋਟਲ ਦੋ ਬੰਦੇ ਇਹਨਾਂ ਗੱਡੀਆਂ 'ਚ, ਤਿੰਨ ਜਿਹੜੇ ਸਵਿਫਟ ਕਾਰ ਵਿੱਚ ਸੀ ਤੇ ਤਿੰਨ ਹੀ ਉਹ ਗੱਡੀ ਬਲੇਰੋ 'ਚ ਸੀ।
ਠੀਕ ਹੈ ਸਰ।